ਦੋਸਤੋ, ਬਾਕੀ ਸੁੱਕੇ ਕੱਦੂ ਵਿੱਚ ਲਾ ਕੇ ਤੁਸੀਂ ਸੋਚਦੇ ਹੋ ਵੀ ਯਾਰ ਟਰੈਕਟਰ ਲਵੇੜਨਾ ਪਊਗਾ, ਹਨਾ, ਮੁੜ ਕੇ ਕੱਦੂ ਮਾਰਨਾ ਪਊਗਾ, ਤੇਲ ਮਚਾਉਣਾ ਪਊਗਾ, ਹਨਾ। ਤੁਸੀਂ ਵੱਧ ਤੋਂ ਵੱਧ ਸੋਚ ਲੈਂਦੇ ਹੋ ਵੀ ਤੁਹਾਡਾ 1000 1200 ਦਾ। ਤਾਂ ਦੋਸਤੋ, ਮੈਂ ਪਿੱਛੇ ਜਿਹੇ ਵੀਡੀਓ ਪਾਈ ਸੀ ਵੀ ਬਾਈ ਜੀ ਸੁੱਕੇ ਕੱਦੂ ਵਿੱਚ ਤੁਸੀਂ ਝੋਨਾ ਲਾ ਸਕਦੇ ਹੋ, ਝੋਨਾ ਲਾਉਣ ਦੇ ਫਾਇਦੇ ਹਨ। ਤਾਂ ਦੋਸਤੋ, ਇਹ ਵੀਡੀਓ ਤਾਂ ਪਾਈ ਸੀ ਕਿਉਂਕਿ ਸਾਡਾ ਹੈਗਾ ਏਰੀਆ ਮੁਕਤਸਰ ਸਾਹਿਬ ਤੇ ਸਾਡਾ ਪਿੰਡ ਲਵਾਣੇ ਵਾਲੀ, ਸੱਕਾਂ ਵਾਲੀ, ਬਾਹਮਣ ਵਾਲਾ। ਇਸ ਏਰੀਏ ਦੇ ਵਿੱਚ ਦੋਸਤੋ ਸੇਮ ਬਹੁਤ ਆ ਤੇ ਸਾਡੇ ਦੋਸਤੋ 15 ਫੁੱਟ ਤੇ ਨਲਕਾ ਤੇ 40 ਫੁੱਟ ਤੇ ਬੰਬੀ ਦਾ ਪਾਣੀ ਆਸਾਨੀ ਨਾਲ ਆ ਜਾਂਦਾ ਦੋਸਤੋ। ਤਿੰਨ ਬੋਰ ਹੋਣ 40 ਫੁੱਟ ਤੇ ਤਾਂ ਦੋਸਤੋ ਪੰਜ ਦਾ ਪਾਣੀ ਬਣ ਜਾਂਦਾ ਸਾਡੇ ਏਰੀਏ ਦੇ ਵਿੱਚ। ਇਸ ਕਰਕੇ ਦੋਸਤੋ ਸਾਡੇ ਏਰੀਏ ਦੇ ਵਿੱਚ ਤਕਰੀਬਨ ਹੀ ਪਾਣੀ ਵਾਧੂ ਨੇ। ਨਹਿਰ ਵੀ ਆ, ਦੋ ਨਹਿਰਾਂ ਨਿਕਲਦੀਆਂ ਨੇ, ਇੱਕ ਇੱਧਰ ਮੜ ਮੱਲੂ ਵਾਲੀ ਆ, ਇੱਕ ਸਾਡੇ ਉਹ ਸੱਕਾਂ ਵਾਲੀ ਆ। ਦੋ ਨਹਿਰਾਂ ਨੇ, ਨਹਿਰ ਦਾ ਪਾਣੀ ਵੀ ਹਰ ਇੱਕ ਖੇਤ ਨੂੰ ਆ ਤੇ ਦੋਸਤੋ ਹਰ ਇੱਕ ਖੇਤ ਦੇ ਵਿੱਚ ਦੋ ਦੋ ਮੋਟਰਾਂ ਲੱਗੀਆਂ ਹੋਈਆਂ ਨੇ 10 ਕਿੱਲਿਆਂ ਦੇ ਅੰਦਰ। ਇਸ ਕਰਕੇ ਦੋਸਤੋ ਜਿਨ੍ਹਾਂ ਦੇ ਪਾਣੀ ਡੂੰਘੇ ਨੇ, ਉਹ ਵੀਰ ਕਦੀ ਵੀ ਰਿਸਕ ਨਾ ਲੈਣ ਸੁੱਕੇ ਕੱਦੂ ਨਾਲ। ਦੋਸਤੋ, ਸੁੱਕਾ ਕੱਦੂ ਨਾਲ ਜਿਹੜਾ ਪਾਣੀ ਆ, ਉਸ ਦੀ ਖਪਤ ਬਹੁਤ ਹੁੰਦੀ ਆ। ਦੋਸਤੋ, ਆਹ ਦੇਖੋ ਜੀ, ਆਹ ਵਾਹਣ ਹੁਣ ਕੱਦੂ ਕੀਤਾ ਹੋਇਆ, ਕੱਲ੍ਹ ਦਾ ਇਹਦੇ 'ਚ ਪਾਣੀ ਛੱਡਿਆ। ਕੱਲ੍ਹ ਲਾਈਟ ਗਈ ਚਲੀ ਸੀ 12 ਵਜੇ, 12 ਵਜੇ ਦਾ ਪਾਣੀ ਛੱਡਿਆ, ਉਸ ਤੋਂ ਬਾਅਦ ਉਹਨਾਂ ਨੇ ਕਰਤਾ ਕੱਦੂ। ਕੱਦੂ ਕਰਨ ਤੋਂ ਬਾਅਦ ਦੋਸਤੋ ਹਜੇ ਤੱਕ ਪਾਣੀ ਖੜ੍ਹਾ, ਹੁਣ 12 ਵਜੇ ਲਾਈਟ ਆਈ ਆ ਤੇ ਨਾਲ ਦੀ ਨਾਲ ਭਰ ਗਿਆ। ਤੇ ਦੋਸਤੋ, ਉਧਰ ਆਪਣੇ ਜਗਮੀਤ ਬਰਾੜ ਕੇ, ਉਹਨਾਂ ਨੇ ਸੁੱਕੇ ਕੱਦੂ ਚਲਾਇਆ ਸੀ। ਦੋਸਤੋ, ਉਹਨਾਂ ਨੇ ਸੁੱਕੇ ਕੱਦੂ ਚਲਾਇਆ ਸੀ ਤੇ ਕਿਤੇ ਨਾ ਕਿਤੇ ਦੋਸਤੋ ਪਾਣੀ ਉੱਥੇ ਪਹਿਲਾਂ ਸੁੱਕ ਗਿਆ। ਤਾਂ ਕੁੱਲ ਮਿਲਾ ਕੇ ਗੱਲ ਇਹ ਆ ਵੀ ਜੇਕਰ ਤੁਸੀਂ ਸੁੱਕੇ ਕੱਦੂ ਚ ਲਾਉਂਗੇ ਤਾਂ ਤੁਹਾਡੇ ਪਾਣੀ ਵੱਧ ਤੋਂ ਵੱਧ 6 ਤੋਂ 7 ਘੰਟੇ ਖੜ੍ਹੇਗਾ। ਜੇਕਰ ਤੁਸੀਂ ਕੱਦੂ ਕਰਕੇ ਲਾਉਂਗੇ ਤਾਂ ਦੋਸਤੋ ਘੱਟੋ ਘੱਟ ਵੀ 8 ਘੰਟੇ ਪਾਣੀ ਤੁਹਾਡੇ ਵਾਹਣ ਦੇ ਵਿੱਚ ਜ਼ਿਆਦਾ ਖੜ੍ਹੇਗਾ। ਇਹ ਮੈਂ ਤਜਰਬਾ ਕੀਤਾ ਦੋਸਤੋ। ਜੇਕਰ ਤੁਸੀਂ ਕੱਦੂ ਕਰਕੇ ਲਾਉਂਗੇ ਤਾਂ ਤੁਸੀਂ ਵੱਧ ਤੋਂ ਵੱਧ ਆਪਾਂ ਨੂੰ 10 ਤੋਂ 12 ਦਿਨ ਪਾਣੀ ਦੀ ਲੋੜ ਆ। ਉਸ ਤੋਂ ਬਾਅਦ ਤੁਸੀਂ ਦੋਸਤੋ ਇੱਕ ਦਿਨ ਪਾਣੀ ਲਾਤਾ, ਜਦੋਂ ਤੁਹਾਡਾ ਝੋਨਾ ਚੱਲ ਪਿਆ, ਜਾਲਾ ਬੱਝ ਗਿਆ, ਤਾਂ ਤੁਸੀਂ ਹਰ ਤੀਜੇ ਚੌਥੇ ਦਿਨ ਪਾਣੀ ਲਾ ਸਕਦੇ ਹੋ। ਪਰ ਸੁੱਕੇ ਕੱਦੂ ਵਿੱਚ ਤੁਹਾਨੂੰ ਡੇਲੀ ਪਾਣੀ ਲਾਉਣਾ ਪਊਗਾ ਲਗਾਤਾਰ 1 ਮਹੀਨੇ ਤੱਕ। ਦੋਸਤੋ, ਬਾਕੀ ਸੁੱਕੇ ਕੱਦੂ ਵਿੱਚ ਲਾ ਕੇ ਤੁਸੀਂ ਸੋਚਦੇ ਹੋ ਵੀ ਯਾਰ ਟਰੈਕਟਰ ਲਵੇੜਨਾ ਪਊਗਾ, ਹਨਾ, ਮੁੜ ਕੇ ਕੱਦੂ ਮਾਰਨਾ ਪਊਗਾ, ਤੇਲ ਮਚਾਉਣਾ ਪਊਗਾ, ਹਨਾ। ਤੁਸੀਂ ਵੱਧ ਤੋਂ ਵੱਧ ਸੋਚ ਲੈਂਦੇ ਹੋ ਵੀ ਤੁਹਾਡਾ 1000 1200 ਦਾ ਫਾਇਦਾ ਹੋਊਗਾ, ਹਨਾ, ਤੁਹਾਨੂੰ ਟਿੱਬੀਆਂ ਨਾ ਢਾਲਣੀਆਂ ਪੈਣਗੀਆਂ, ਜਿਵੇਂ ਕਿ ਆਹ ਹੁਣ ਟਿੱਬੀ ਉੱਚੀ ਆ, ਇਹ ਟਿੱਬੀ ਬਾਈਆਂ ਨੂੰ ਢਾਲਣੀ ਪਊਗੀ, ਹਨਾ। ਤਾਂ ਤੁਸੀਂ ਦੋਸਤੋ ਇਹ ਸੋਚ ਲੈਂਦੇ। ਤਾਂ ਦੋਸਤੋ ਪਾਣੀ ਦੀ ਬਚਤ ਕਰਨੀ ਵੀ ਜ਼ਰੂਰੀ ਆ। ਦੋਸਤੋ, ਕਈਆਂ ਏਰੀਆਂ ਦੇ ਵਿੱਚ 180 80 ਫੁੱਟ ਪਾਣੀ ਗਿਆ ਚਲਾ, ਲੋਕ ਮਜਬੂਰ ਹੋ ਗਏ ਨੇ ਬੋਰ ਦੁਬਾਰਾ ਕਰਨ ਤੇ। ਜਿਨ੍ਹਾਂ ਲੋਕਾਂ ਦੇ ਬੋਰ 100-100 ਫੁੱਟ ਤੇ ਸੀ, ਉਹਨਾਂ ਦਾ ਪਾਣੀ ਡੂੰਘਾ ਹੋ ਗਿਆ ਤੇ ਉੱਥੇ ਹੁਣ ਲੋਕ 2-2, 250-250 ਫੁੱਟ ਤੇ ਬੋਰ ਕਰਨ ਲਈ ਮਜਬੂਰ ਹੋ ਗਏ ਨੇ ਦੋਸਤੋ। ਚਲੋ ਆਪਣੇ, ਚਲੋ ਸੇਮ ਏਰੀਆ, ਆਪਣੇ ਬਾਰਿਸ਼ਾਂ ਨਾਲ ਇੱਥੇ ਪਾਣੀ ਬਹੁਤ ਖੜ੍ਹ ਜਾਂਦਾ।
ਆਪਣੇ ਚਲੋ 30, 35, 40 ਫੁੱਟ ਤੇ ਪਾਣੀ ਹੈਗਾ, ਪਰ ਦੋਸਤੋ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵਾਸਤੇ ਆਪਾਂ ਨੂੰ ਸੋਚਣਾ ਚਾਹੀਦਾ। ਤਾਂ ਮੇਰਾ ਵੀਰ, ਮੈਂ ਤੁਹਾਨੂੰ ਇਹ ਸਲਾਹ ਦਿੰਦਾ ਵੀ ਮੇਰਾ ਵੀਰ ਬਣ ਕੇ ਕੱਦੂ ਜ਼ਰੂਰ ਕਰੋ। ਕੱਦੂ ਕਰਨ ਦਾ ਇੱਕ ਫਾਇਦਾ ਇਹ ਆ ਵੀ ਪਾਣੀ ਜ਼ਿਆਦਾ ਸਮਾਂ ਖੜਦਾ, ਦੂਜਾ ਫਾਇਦਾ ਇਹ ਆ ਵੀ ਝੋਨਾ ਤੁਹਾਡਾ ਕਦੀ ਪੀਲਾ ਨਹੀਂ ਪਵੇਗਾ, ਤੀਜਾ ਫਾਇਦਾ ਇਹ ਆ ਦੋਸਤੋ ਝੋਨਾ ਤੁਹਾਡਾ ਜਲਦੀ ਚੱਲੇਗਾ। ਇਹ ਮੈਂ ਤਜਰਬਾ ਕੀਤਾ ਹੋਇਆ ਦੋਸਤੋ। ਬਾਕੀ ਚਲੋ ਸੰਧੂਆਂ ਨੇ 7 ਸਾਲ ਉਹ ਲਾਉਂਦੇ ਆ, ਆਪਾਂ ਉਹਨਾਂ ਦਾ ਵੀ ਤਜਰਬਾ ਸੁਣ ਲਿਆ। ਉਹਨਾਂ ਦਾ ਵਾਹਣ ਚੰਗਾ ਦੋਸਤੋ, ਪਾਣੀ ਉਹਨਾਂ ਕੋਲੇ ਵਾਧੂ ਆ, ਨਹਿਰ ਦਾ ਪਾਣੀ ਬਹੁਤ ਆ ਦੋਸਤੋ ਉਹਨਾਂ ਕੋਲੇ, ਇਸ ਕਰਕੇ ਉੱਥੇ ਝੋਨਾ ਕਾਮਯਾਬ ਆ। ਦੂਜਾ ਦੋਸਤੋ ਸੁੱਕੇ ਕੱਦੂ ਵਿੱਚ ਸਿਰਫ ਹਾਈਬ੍ਰਿਡ ਝੋਨਾ ਕਾਮਯਾਬ ਆ, ਨਾ ਕਿ ਕੋਈ ਹੋਰ। ਹੋਰ ਝੋਨਾ ਦੋਸਤੋ ਵਧੋ ਵਧੀ ਪੀਲਾ ਪੈ ਜਾਂਦਾ ਦੋਸਤੋ। ਬਾਕੀ ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡਾ ਕੀ ਖਿਆਲ ਆ। ਮੇਰਾ ਜਿਹੜਾ ਖਿਆਲ ਆ ਮੈਂ ਤੁਹਾਨੂੰ ਦੱਸਤਾ ਦੋਸਤੋ, ਪਾਣੀ ਬਚਾ ਲਓ ਜੇ ਤੁਸੀਂ ਆਪਦੀ ਜਾਨ ਬਚਾਉਣੀ ਆ।